ਮੈਂ ਯਾਦਵਿੰਦਰ ਸਿੰਘ, ਖੇਤੀਬਾੜੀ ਵਿਭਾਗ ਖਡੂਰ ਸਾਹਿਬ ਤੋਂ। ਅੱਜ ਅਸੀਂ ਪਿੰਡ ਬੋਤਲਕੀੜੀ ਵਿਖੇ ਆਏ ਸੀਗੇ ਔਰ ਅਸੀਂ ਮਿੱਟੀ ਪਰਖ ਮੁਹਿੰਮ ਜਿਹੜੀ ਆ, ਉਹਦੀ ਸ਼ੁਰੂਆਤ ਕੀਤੀ ਆ। ਸਾਡੇ ਨਾਲ ਪਿੰਡ ਦੇ ਕਿਸਾਨ ਨੇ। ਮੈਂ ਇਸ ਮਾਧਿਅਮ ਦੇ ਰਾਹੀਂ ਸਾਰਿਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਵਾਂ, ਸਾਰੇ ਕਿਸਾਨਾਂ ਨੂੰ, ਕਿ ਆਪਣੇ ਖੇਤਾਂ ਦੀ ਜਿਹੜੀ ਮਿੱਟੀ ਆ, ਉਹਨੂੰ ਟੈਸਟ ਕਰਵਾ ਕੇ ਉਹਦੇ ਵਿੱਚ ਜੋ ਵੀ ਤੁਹਾਡੀ ਮਿੱਟੀ ਦੀ ਰਿਪੋਰਟ ਆਉਂਦੀ ਆ, ਉਹਦੇ ਹਿਸਾਬ ਨਾਲ ਜਿਹੜਾ ਆ ਅਸੀਂ ਖਾਦਾਂ ਦੀ ਵਰਤੋਂ ਕਰੀਏ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਆ ਉਹ ਸਾਡੇ ਇੱਕ ਤੇ ਖੇਤੀ ਖਰਚੇ ਘਟਣਗੇ, ਇੱਕ ਕਈ ਵਾਰੀ ਅਸੀਂ ਜਿਹੜੇ ਇੱਕ ਦੋ ਖਾਦਾਂ ਆ, ਜਿਹੜੀਆਂ ਕਿ ਜ਼ਰੂਰੀ ਖਾਦਾਂ ਵਾ, ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਅਸੀਂ ਉਹਨਾਂ ਦੇ ਉੱਤੇ ਹੀ ਜ਼ੋਰ ਦਿੰਨੇ ਆ ਔਰ ਜਿਹੜੀਆਂ ਛੋਟੇ ਤੱਤ ਆ, ਕਾਪਰ, ਮੈਗਨੀਸ਼ੀਅਮ, ਸਲਫਰ ਔਰ ਹੋਰ ਇਸ ਤਰ੍ਹਾਂ ਦੇ ਜਿਹੜੇ ਤੱਤ ਆ, ਮੈਗਨੀਜ਼ ਵਗੈਰਾ, ਉਹ ਜਿਹੜੇ ਆ ਸਾਡੀ ਪੈਲੀ ਨੂੰ ਮਿਲਦੇ ਨਹੀਂ ਆ। ਅਸੀਂ ਕੀ ਕਰਨਾ ਆ, ਅਸੀਂ ਹੁਣ ਆਹ ਖੇਤ ਦੇ ਵਿੱਚ ਆਏ ਸੀਗੇ। ਸਭ ਤੋਂ ਤੇ ਪਹਿਲੀ ਗੱਲ ਇਹ ਆ ਕਿ ਖੇਤ ਜਿਹੜਾ ਆ, ਖੇਤ ਵਗਿਆ ਪਿਆ ਆ। ਜੇ ਮੰਨ ਲਓ ਖੇਤ ਜਿਹੜਾ ਆ ਅਜੇ ਨਹੀਂ ਵਗਿਆ, ਉਹ ਕਣਕ ਦੀ ਕਟਾਈ ਹੋਈ ਆ, ਜੇ ਉਹਦੇ ਉੱਤੇ ਕੋਈ ਮਾੜਾ ਮੋਟਾ ਘਾਹ ਘੂਹ ਹੈਗਾ ਵਾ, ਉਹਨੂੰ ਅਸੀਂ ਖਰੋਚ ਕੇ ਪਾਸੇ ਕਰ ਲੈਣਾ ਆ। ਫਿਰ ਤੁਸੀਂ ਵੀ ਸ਼ੇਪ ਦੇ ਵਿੱਚ ਜਿਹੜਾ ਆ ਉਹ ਕੱਟ ਲਾਉਣਾ ਆ। ਇਹ ਮੰਨ ਲਓ ਇਦਾਂ ਕਰਕੇ ਅਸੀਂ ਆਹ ਜਿਹੜੀ ਮਿੱਟੀ ਆ, ਇਹਨੂੰ ਪਾਸੇ ਕਰਤਾ। ਫਿਰ ਉਸ ਤੋਂ ਬਾਅਦ ਜਿਹੜੀ ਆਹ ਮਿੱਟੀ ਆ, ਇਹ ਮਿੱਟੀ ਨੂੰ ਅਸੀਂ ਖਰੋਚ ਕੇ ਇਦਾਂ ਕਰਕੇ ਅਸੀਂ ਇਹਦਾ ਜਿਹੜਾ ਸੈਂਪਲ ਆ, ਉਹ ਸੈਂਪਲ ਲੈ ਲੈਣਾ ਵਾ। ਇਸ ਤਰੀਕੇ ਦੇ ਨਾਲ ਅਸੀਂ ਪਾਈਆ ਕੁ ਮਿੱਟੀ ਜਿਹੜੀ ਆ, ਉਹ ਪਾਈਆ ਮਿੱਟੀ ਲੈ ਕੇ ਉਹਨੂੰ ਚੰਗੀ ਤਰ੍ਹਾਂ ਜਿਹੜਾ ਛਾਣ ਕੇ ਬਰੀਕ ਕਰ ਲੈਣਾ ਆ ਔਰ ਉਹ ਸੈਂਪਲ ਜਿਹੜਾ ਆ ਖੇਤੀਬਾੜੀ ਵਿਭਾਗ ਖਡੂਰ ਸਾਹਿਬ ਵਿਖੇ ਤੁਸੀਂ ਸਾਨੂੰ ਦੇ ਦੇਣਾ ਆ। ਔਰ ਅਸੀਂ ਅੱਜ ਵੀ ਇੱਥੇ ਜਿਹੜਾ ਆ ਉਹ ਸੈਂਪਲ ਲੈਣ ਆਏ ਆ। ਜਿਹੜੇ ਕਿਸਾਨ ਮੰਨ ਲਓ ਰਹਿ ਜਾਣਗੇ, ਉਹ ਆਪਣਾ ਸੈਂਪਲ ਜਿਹੜਾ ਆ ਮਿੱਟੀ ਦਾ, ਉਹ ਖੇਤੀਬਾੜੀ ਵਿਭਾਗ ਖਡੂਰ ਸਾਹਿਬ ਵਿਖੇ ਪਹੁੰਚਾ ਦੇਣ। ਫਿਰ ਉਹਨਾਂ ਨੂੰ ਰਿਪੋਰਟ ਜਿਹੜੀ ਆ 15-20 ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜੀ ਆ ਉਹ ਮਿੱਟੀ ਪਰਖ ਦਾ ਕਾਰਡ ਜਿਹੜਾ ਆ ਉਹ ਬਣਾ ਕੇ ਦੇ ਦੇਵਾਂਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਔਰ ਆਪਣੀ ਖੇਤਾਂ ਦੀ ਜਿਹੜੀ ਮਿੱਟੀ ਪਰਖ ਆ ਉਹ ਜ਼ਰੂਰ ਕਰਵਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।